Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ 'ਚ ਗੱਲ ਕਰਾਂਗੇ ਮਾਤਾ ਸ਼ੀਤਲਾ ਦੇ ਢਾਲੇ ਬਾਰੇ। ਦੋਸਤੋ, ਇਹ ਜਿਹੜਾ ਢਾਲਾ ਖਾਸ ਮਾਤਾ ਸ਼ੀਤਲਾ ਦਾ ਉਦੋਂ ਕੀਤਾ ਜਾਂਦਾ ਜਦੋਂ ਕਿਸੇ ਨੂੰ ਮਸਾਣੀ ਲਾਈ ਜਾਂਦੀ ਹੈ। ਕੋਈ ਇਨਸਾਨ ਜਦੋਂ ਮਸਾਣੀ ਦੇ ਘੇਰੇ 'ਚ ਆ ਜਾਂਦਾ ਅਤੇ ਇਹ ਢਾਲਾ ਕਰ ਲਵੇ, ਮਸਾਣੀ ਉਹਦੀ ਸ਼ਾਂਤ ਹੋ ਜਾਏਗੀ, ਮਸਾਣੀ ਉਹਦਾ ਕੁੱਖ ਨਹੀਂ ਵਿਗਾੜ ਸਕਦੀ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਣ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਮਾਤਾ ਸ਼ੀਤਲਾ ਦੇ ਢਾਲੇ ਬਾਰੇ, ਜਿਹੜਾ ਕਿ ਮਸਾਣੀ ਰੋਗ ਨੂੰ ਕੱਟਣ ਵਾਸਤੇ ਇਹ ਢਾਲਾ ਆ। ਤਾਂ ਦੋਸਤੋ, ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਲੋਕ ਅੱਜ ਦੀ ਅੱਜ ਸਮਾਂ ਜਿਹੜਾ ਚੱਲਦਾ ਪਿਆ ਨਾ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮਸਾਣੀ ਦਾ ਕਿਰਿਆ ਕੀਤੀ ਜਾਂਦੀ, ਜਦੋਂ ਮਸਾਣੀ ਦਾ ਮਸਾਣੀ ਕਿਸੇ ਨੂੰ ਲਾਈ ਜਾਂਦੀ ਹੈ ਤਾਂ ਉਸ ਬੰਦੇ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਜਿਹੜੇ 'ਤੇ ਮਸਾਣੀ ਭੇਜੀ ਜਾਂਦੀ ਹੈ, ਔਰ ਮਸਾਣੀ ਭੇਜਣ ਦੇ ਨਾਲ ਮਸਾਣੀ ਰੋਗ ਪੈਦਾ ਕਰਦੀ ਹੈ। ਅਸੀਂ ਬਹੁਤ ਸਾਰੀਆਂ ਵੀਡੀਓ 'ਚ ਇਹ ਜ਼ਿਕਰ ਵੀ ਕੀਤਾ ਹੋਇਆ, ਅਸੀਂ ਹਰ ਵਾਰ ਜ਼ਿਕਰ ਕਰਦੇ ਹਾਂ, ਕਿਉਂ ਕਰਕੇ ਇਸ ਕਰਕੇ ਕਰਦੇ ਹਾਂ, ਕੁਛ ਲੋਕ ਸਾਡੇ ਨਾਲ ਨਵੇਂ ਜੁੜਦੇ ਆ ਜਿਨ੍ਹਾਂ ਨੂੰ ਵੀਡੀਓ ਪੁਰਾਣੀਆਂ ਨਹੀਂ ਪਤਾ ਲੱਗਦੀਆਂ, ਤਾਂ ਇਸ ਨਵੀਂ ਵੀਡੀਓ ਦੇ ਮਾਧਿਅਮ ਦੇ ਨਾਲ ਉਹ ਜਾਣ ਸਕਣ। ਸੋ ਜਿਸ ਤਰ੍ਹਾਂ ਕੋਈ ਵੀ ਰੋਗ ਲਗਾਤਾ, ਮਸਾਣੀ ਭੇਜ ਕੀ ਮਸਾਣੀ ਭੇਜ ਦਿੱਤੀ, ਮਸਾਣੀ ਦਾ ਰੋਗ ਲੱਗ ਗਿਆ, ਕੋਈ ਬਿਮਾਰੀ ਲੱਗ ਗਈ, ਕੋਈ ਬਿਮਾਰੀ ਮਸਾਣੀ ਦੀ ਜਿਹੜੀ ਨਿਸ਼ਾਨੀ ਹੁੰਦੀ ਹੈ, ਜਦੋਂ ਰੋਗ ਲਗਾਉਂਦੀ ਹੈ ਉਹਦੀ ਉਹਦਾ ਜਿਹੜਾ ਰੋਗ ਹੈ ਉਹ ਸਮਝ ਨਹੀਂ ਆਉਂਦਾ ਕਈ ਵਾਰ ਤਾਂ, ਠੀਕ ਹੈ, ਜਿਹੜਾ ਰੋਗ ਹੈ ਉਹ ਸਮਝ ਨਹੀਂ ਆਉਂਦਾ, ਅੰਦਰੋਂ ਅੰਦਰੀ ਉਹਨੇ ਰੋਗ ਬਣਾ ਦੇਣੇ ਹੁੰਦੇ ਆ। ਔਰ ਰੋਗ ਵੀ ਇੱਦਾਂ ਦੇ ਖਤਰਨਾਕ ਬਣਦੇ ਆ ਕਿ ਜਿਹੜਾ ਕਿ ਬੰਦਾ ਅਗਰ ਉਹਦੀ ਸਹੀ ਟਾਈਮ 'ਤੇ ਤੁਸੀਂ ਉਹਦੀ ਕੇਅਰ ਨਾ ਕੀਤੀ ਤਾਂ ਉਹ ਬੰਦਾ ਇਸ ਦੁਨੀਆ ਤੋਂ ਬਹੁਤ ਜਲਦੀ ਅਲਵਿਦਾ ਕਹਿ ਸਕਦਾ। ਪਰ ਇਸ ਦਾ ਧਿਆਨ ਰੱਖਣਾ ਤੁਹਾਡਾ ਔਰ ਤੁਹਾਡੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਲੱਗ ਰਿਹਾ ਕਿ ਬੰਦਾ ਕੋਈ ਜ਼ਿਆਦਾ ਬੈੱਡ 'ਤੇ ਪੈ ਗਿਆ, ਇੱਕਦਮ ਹੀ ਕੋਈ ਤਕਲੀਫ ਹੋ ਗਈ, ਕੋਈ ਬਿਮਾਰੀ ਨਾ ਪਤਾ ਲੱਗੀ ਜਾਂ ਬਿਮਾਰੀ ਇੱਕਦਮ ਹੀ ਆ ਗਈ, ਕੀ ਚੱਕਰ ਹੈ। ਕਈ ਲੋਕ ਇਸ ਚੀਜ਼ ਤੋਂ ਅਣਜਾਣ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਡਾਕਟਰਾਂ ਦਾ ਸਹਾਰਾ ਲੈਂਦੇ ਰਹਿੰਦੇ ਔਰ ਡਾਕਟਰਾਂ ਦੇ ਸਹਾਰੇ ਦੇ ਵਿੱਚ ਬਹੁਤ ਸਾਰਾ ਲੱਖਾਂ ਰੁਪਈਆ ਬਰਬਾਦ ਕਰਕੇ ਅਖੀਰ 'ਤੇ ਬੰਦਾ ਨਹੀਂ ਬਚਦਾ। ਸੋ ਆਪਾਂ ਇੱਥੇ ਸਿਰਫ ਤੁਹਾਨੂੰ ਇਹ ਜਾਗਰੂਕ ਕਰਵਾਉਣਾ ਹੈ ਕਿ ਤੁਸੀਂ ਡਾਕਟਰਾਂ ਦੇ ਪੈਸਿਆਂ ਤੋਂ, ਡਾਕਟਰਾਂ ਤੋਂ ਜਿਹੜਾ ਨੁਕਸਾਨ ਤੁਹਾਡਾ ਹੁੰਦਾ ਆ, ਉੱਥੇ ਤਾਂ ਤੁਸੀਂ ਜਾਣਾ ਹੀ ਜਾਣਾ, ਇਲਾਜ ਆਪਣਾ ਕਰਵਾਉਣਾ ਹੀ ਕਰਵਾਉਣਾ। ਅਗਰ ਤੁਸੀਂ ਨਾਲ ਇਹ ਚੀਜ਼ ਕਰ ਦੋਗੇ ਤਾਂ ਜਿਹੜੀ ਤੁਹਾਡੀ ਦਵਾਈ ਹੈ, ਜੋ ਤੁਹਾਡਾ ਰੋਗ ਹੈ, ਇੱਕ ਤਾਂ ਸਮਝ ਆ ਜਾਏਗਾ, ਦੂਜੀ ਉਸ ਦਵਾਈ ਜਿਹੜੀ ਤੁਹਾਨੂੰ ਡਾਕਟਰ ਦੇਣਗੇ ਜਾਂ ਦਵਾਈ ਖਾਓਗੇ ਉਹਦੇ ਨਾਲ ਤੁਹਾਨੂੰ ਆਰਾਮ ਵੀ ਮਿਲ ਜਾਏਗਾ ਔਰ ਤੁਹਾਡਾ ਰੋਗ ਵੀ ਛੇਤੀ ਖਤਮ ਹੋ ਜਾਏਗਾ। ਪਰ ਆਪਾਂ ਇਸ ਢਾਲੇ ਦੇ ਮਾਧਿਅਮ ਦੇ ਨਾਲ ਹੀ ਕੰਮ ਕਰਨਾ ਜੋ ਕਰਨਾ, ਠੀਕ ਹੈ। ਤਾਂ ਦੋਸਤੋ, ਰੋਗ ਕੋਈ ਵੀ ਲੱਗ ਸਕਦਾ ਤੁਹਾਨੂੰ, ਕੋਈ ਐਸੀ ਗੱਲ ਨਹੀਂ, ਰੋਗਾਂ ਤੋਂ ਘਬਰਾਉਣ ਦੀ ਲੋੜ ਨਹੀਂ। ਰੋਗ ਲੱਗ ਗਿਆ, ਕੋਈ ਇੱਦਾਂ ਦੀ ਭੀੜ ਪੈ ਗਈ, ਤੁਸੀਂ ਮਾਤਾ ਸ਼ੀਤਲਾ ਦਾ ਮੰਦਰ ਦੇਖ ਲੈਣਾ ਕਿਤੇ ਵੀ, ਜਿੱਥੇ ਤੁਹਾਡੇ ਘਰ ਦੇ ਲਾਗੇ ਛਾਗੇ ਕੋਈ ਸ਼ੀਤਲਾ ਦਾ ਮੰਦਰ ਹੋਵੇ ਜਾਂ ਥੋੜ੍ਹਾ ਤੁਹਾਡੇ ਤੋਂ ਆਸ-ਪਾਸ ਥੋੜ੍ਹਾ ਜਿਹਾ ਦੂਰ ਹੋ ਜਾਵੇ, ਕੋਈ ਚੱਕਰ ਨਹੀਂ। ਆਪਣੀ ਜਾਨ ਤੋਂ ਵੱਧ ਕੇ ਕੁਛ ਨਹੀਂ ਹੈਗਾ। ਮੰਦਰ ਲੱਭ ਲੈਣਾ, ਠੀਕ ਹੈ, ਮੰਦਰ ਲੱਭ ਲੈਣਾ ਤੁਸੀਂ ਅਤੇ ਮਾਤਾ ਸ਼ੀਤਲਾ ਦੇ ਮੰਦਰ ਦੇ ਵਿੱਚ ਤੁਸੀਂ ਜਾਣਾ ਆ। ਜਿਹੜਾ ਬੰਦਾ ਰੋਗੀ ਹੈ, ਜਿਹਨੂੰ ਰੋਗ ਲੱਗ ਗਿਆ, ਠੀਕ ਹੈ, ਤੁਸੀਂ ਕੀ ਕਰਨਾ, ਦੋ ਪੂੜੇ ਬਣਾ ਲੈਣੇ ਆ। ਪੂੜੇ ਹੁੰਦੇ ਨਾ ਜਿਹੜੇ ਆਪਾਂ ਖਾਂਦੇ ਹਾਂ, ਸਾਉਣ ਮਹੀਨੇ 'ਚ ਪੂੜੇ ਬਣਦੇ ਹੁੰਦੇ, ਮਾਲ ਪੂੜੇ ਜਿਹਨੂੰ ਕਹਿੰਦੇ ਆਪਾਂ, ਉਹ ਪੂੜੇ ਤਿਆਰ ਕਰ ਲੈਣੇ ਆ ਸਿਰਫ ਦੋ, ਠੀਕ ਹੈ। ਇਹ ਤੁਸੀਂ ਜਿਹੜੇ ਦੋ ਪੂੜੇ ਆ, ਕਿਤੇ ਐਤਵਾਰ ਵਾਲੇ ਦਿਨ ਜਦੋਂ ਜਾਂ ਸ਼ਨੀਵਾਰ ਵਾਲੇ ਦਿਨ ਚੱਲ ਜਾਓ, ਕੋਈ ਚੱਕਰ ਨਹੀਂ, ਇਹਦਾ ਦਿਨ ਦਾ ਕੋਈ ਹੈ ਨਹੀਂ ਗਾ ਵੀ ਇਸ ਦਿਨ ਹੀ ਜਾਣਾ। ਸ਼ਨੀਵਾਰ ਜਾਂ ਐਤਵਾਰ ਕੋਈ ਦਿਨ ਇਹਨਾਂ 'ਚੋਂ ਚੁਣ ਲਿਓ। ਦੋ ਪੂੜੇ ਤਿਆਰ ਕਰ ਲੈਣੇ ਆ, ਠੀਕ ਹੈ। ਉਹ ਜਿਹੜਾ ਬੰਦਾ ਜਿਹਦੇ ਤੁਹਾਡੇ ਕਿਸੇ ਜਿਹੜਾ ਪਰਿਵਾਰ ਦਾ ਮੈਂਬਰ ਆ ਕਿਸੇ ਦੇ ਜਿਹਨੂੰ ਰੋਗ ਲੱਗਾ, ਉਹਦੇ ਸਿਰ ਤੋਂ ਸੱਤ ਵਾਰ ਵਾਰ ਲੈਣੇ ਆ, ਠੀਕ ਹੈ। ਸੱਤ ਵਾਰ ਵਾਰ ਕੇ ਜਿਹੜੇ ਉਹ ਪੂੜੇ ਆ ਮਾਤਾ ਸ਼ੀਤਲਾ ਦੇ ਮੰਦਰ ਚੜ੍ਹਾ ਕੇ ਆਉਣੇ ਆ, ਠੀਕ ਹੈ। ਔਰ ਸ਼ੀਤਲਾ ਦੇ ਮੰਦਰ ਚੜ੍ਹਾ ਕੇ ਆਉਣੇ ਆ, ਮਾਤਾ ਅੱਗੇ ਬੇਨਤੀ ਕਰਕੇ ਆਉਣੀ ਆ ਕਿ ਮਾਤਾ, ਕਿ ਜਿਹੜਾ ਵੀ ਸਾਡੇ ਪਰਿਵਾਰਕ ਮੈਂਬਰ ਨੂੰ ਕਿਸੇ ਨੇ ਰੋਗ ਲਗਾਇਆ, ਜਿਹੜਾ ਇਹ ਰੋਗ ਹੈ ਸਾਨੂੰ ਰੋਗ ਨਹੀਂ ਸਮਝ ਆਉਂਦਾ, ਜਾਂ ਮਸਾਣੀ ਲਾਤੀ ਆ, ਜਾਂ ਕੋਈ ਵੀ ਸਾਡੇ ਉੱਤੇ ਕਿਸੇ ਨੇ ਕਿਰਿਆ ਕਰਤੀ ਆ, ਇਸ ਰੋਗ ਦੇ ਵਿੱਚੋਂ ਸਾਨੂੰ ਛੁਟਕਾਰਾ ਦਵਾ ਦੇ। ਕਿਉਂ ਕਰਕੇ ਮਾਂ ਸ਼ੀਤਲਾ ਜਿਹੜੀ ਹੈ, ਸਾਰੇ ਜਿੰਨੇ ਵੀ ਅੱਜ ਜਿੰਨੇ ਵੀ ਰੋਗ ਹੈ, ਕੋਈ ਰੋਗ ਹੋਵੇ, ਚਾਹੇ ਕੈਂਸਰ ਤੱਕ ਤੋਂ ਲੈ ਕੇ ਵੱਡੇ ਤੋਂ ਵੱਡਾ ਰੋਗ ਵੀ, ਮਾਤਾ ਸ਼ੀਤਲਾ ਅਗਰ ਕਿਰਪਾ ਹੋ ਗਈ, ਮਾਤਾ ਕਿਰਪਾ ਦੀ ਸ਼ਰਨ 'ਚ ਚਲੇ ਗਏ ਤਾਂ ਉਹ ਰੋਗ ਖਤਮ ਹੋ ਜਾਏਗਾ। ਕੋਈ ਵੀ ਰੋਗ ਹੈ, ਮੈਂ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਕਿਹੜਾ ਜਿਹੜਾ ਰੋਗ ਹੈਗਾ ਕਿਸੇ ਤਰ੍ਹਾਂ ਦੇ ਵੀ, ਉਸ ਰੋਗ ਦੇ ਬਾਰੇ ਮੈਂ ਦੱਸ ਦੇਣਾ, ਤੁਸੀਂ ਉਹਦੇ ਬਾਰੇ ਦੱਸ ਕੇ ਮਾਤਾ ਅੱਗੇ ਅਰਦਾਸ ਬੇਨਤੀ ਕਰ ਦੇਣੀ ਆ, ਠੀਕ ਹੈ। ਜਦੋਂ ਤੁਹਾਡਾ ਬੰਦਾ, ਤੁਸੀਂ ਕੰਮ ਘੱਟੋ ਘੱਟ ਇਹ ਜਿਹੜੀਆਂ ਮਾਤਾ ਦੀਆਂ ਜਿਹੜੀਆਂ ਮਾਲ ਜਿਹੜੇ ਪੂੜੇ ਬਣਾਉਣੇ ਆ, ਲਗਾਤਾਰ ਸੱਤ ਸ਼ਨੀਵਾਰ ਜਾਂ ਸੱਤ ਐਤਵਾਰ ਰੱਖ ਲੈਣੇ ਆ। ਕੋਈ ਵੀ ਦਿਨ ਜਿਹੜਾ ਹੋਊਗਾ ਸੱਤ ਦਿਨ ਦੇਣੇ ਆ, ਸੱਤ ਸ਼ਨੀਵਾਰ ਜਾਂ ਸੱਤ ਐਤਵਾਰ, ਦੋਨਾਂ 'ਚੋਂ ਇੱਕ ਦਿਨ ਚੁਣ, ਠੀਕ ਹੈ। ਉਸ ਤੋਂ ਬਾਅਦ ਇੱਥੇ ਗੱਲ ਨਹੀਂ ਮੁੱਕਦੀ। ਜਦੋਂ ਤੁਹਾਡਾ ਬੰਦਾ ਠੀਕ ਹੋ ਗਿਆ, ਸ਼ੁਰੂ ਹੋ ਗਿਆ ਠੀਕ ਹੋਣਾ, ਮਤਲਬ ਬੈੱਡ 'ਤੇ ਆ, ਠੀਕ ਹੋ ਗਿਆ, ਅਤੇ ਉਹ ਜਾ ਕੇ ਮਾਤਾ ਦੇ ਮੰਦਰ ਦੇ ਵਿੱਚ ਸੱਤ ਚੌਂਕੀਆਂ ਉਹਨੂੰ ਭਰਨੀਆਂ ਪੈਣੀਆਂ। ਜਦੋਂ ਤੁਸੀਂ ਜਾਣਾ, ਮਾਤਾ ਅੱਗੇ ਅਰਦਾਸ ਬੇਨਤੀ ਕਰਕੇ ਆਉਣੀ ਕਿ ਮਾਤਾ ਸਾਡਾ ਬੰਦਾ ਠੀਕ ਹੋ ਜਾਵੇ, ਅਸੀਂ ਸੱਤ ਚੌਂਕੀਆਂ ਤੇਰੇ ਦਰਬਾਰ 'ਚ ਭਰਨੀਆਂ। ਜਦੋਂ ਤੁਸੀਂ ਸੱਤ ਮਾਲ ਪੂੜਿਆਂ ਦੀਆਂ ਚੌਂਕੀਆਂ, ਜਿਹੜਾ ਥ ਦੂਜਾ ਬੰਦਾ ਜਾਊਗਾ ਜਿਹੜਾ ਢਾਲਾ ਕਰਕੇ, ਤੇ ਉਸ ਤੋਂ ਬਾਅਦ ਜਿਹੜੇ ਬੰਦੇ ਨੂੰ ਰੋਗ ਸੀਗਾ ਜਿਹਦੇ ਲਈ ਕੀਤਾ, ਉਹਨੂੰ ਸੱਤ ਜਿਹੜਾ ਉਸੇ ਸੱਤ, ਚਾਹੇ ਸ਼ਨੀਵਾਰ ਰੱਖੇ ਹੋਣ ਚਾਹੇ ਐਤਵਾਰ, ਸੱਤ ਵਾਰ ਚੌਂਕੀਆਂ ਭਰਨੀਆਂ ਪੈਣੀਆਂ। ਉਸ ਤੋਂ ਬਾਅਦ ਜ਼ਿੰਦਗੀ 'ਚ ਉਹਨੂੰ ਕੋਈ ਮਸਾਣੀ ਦਾ ਰੋਗ ਨਹੀਂ ਲੱਗੂਗਾ। ਤਾਂ ਦੋਸਤੋ, ਇਹ ਵੀਡੀਓ ਬਿਨਾਂ ਸਕਿੱਪ ਕੀਤੇ ਦੇਖਿਓ, ਸਾਰੀ ਗੱਲ ਸਮਝ ਲਿਓ। ਇਹੀ ਵੀਡੀਓ ਸੀ, ਇਹ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।